ਲੁੱਚਾ ਲੰਡਾ ਚੌਧਰੀ, ਗੁੰਡੀ ਰਨ ਪ੍ਰਧਾਨ। ਦੋਸਤੋ, ਤੁਹਾਨੂੰ ਇਹੋ ਜਿਹੇ ਬਾਬੇ ਨਾਲ ਮਿਲਾਉਣੇ ਆ ਜਿਹੜਾ ਬਾਬਾ ਚਰਸਤੇ ਦੇ ਵਿੱਚ ਟੂਣਾ ਕਰ ਰਿਹਾ ਸੀ ਤੇ ਚੱਪਲਾਂ ਛੱਡ ਕੇ ਭੱਜਿਆ। ਬਾਬਿਓ, ਜਿਹੜਾ ਲੋਕਾਂ ਦੇ ਭਲੇ ਕਰਦਾ, ਅੱਜ ਉਹੀ ਬਾਬਾ ਉਹੀ ਕਸੂਤਾ ਫਸ ਗਿਆ। ਆਜ ਦੋਸਤੋ, ਉਸ ਬਾਬੇ ਨਾਲ ਮਿਲਾਉਣੇ ਆ। ਆਜ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਬਾਬਾ ਖੜਾ, ਅੰਤਰਜਾਮੀ ਬਾਬਾ, ਜਿਨ੍ਹਾਂ ਕੋਲ ਆਪਾਂ ਜਾਂਦੇ ਆ, ਉਹਨਾਂ ਦੇ ਪੈਰੀ ਡਿੱਗਦੇ ਆ ਵੀ ਬਾਬਾ ਸਾਡਾ ਭਲਾ ਕਰ, ਅਸੀਂ ਦੁੱਖਾਂ 'ਚ ਆ, ਸਾਡੇ ਘਰੇ ਆ ਖੁਸ਼ੀ ਹੈ ਨਹੀਂ, ਸਾਡੇ ਘਰੇ ਆਹ ਚੀਜ਼ ਹੈ ਨਹੀਂ, ਸਾਡੇ ਘਰੇ ਉਹ ਚੀਜ਼ ਹੈ ਨਹੀਂ। ਉਹ ਬਾਬੇ ਕੋਲ ਖੜੇ ਆ ਜਿਹੜਾ ਬਾਬਾ ਇਹ ਚੀਜ਼ਾਂ ਨੂੰ ਪੂਰਾ ਕਰ ਦਿੰਦਾ, ਜੰਤਰ ਮੰਤਰ ਮਾਰ ਕੇ ਸਿਰਾ ਕਰਾ ਦਿੰਦਾ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂ ਵਧੀਆ, ਠੀਕ ਜਮਾ ਓਕੇ।
ਚੰਗੇ ਭਲੇ ਹੋ? ਤੰਦਰੁਸਤ ਹੋ?
ਹਾਂ।
ਬਾਬਾ ਜੀ, ਅੱਛਾ ਨਾਂ ਕੀ ਹੈ ਤੁਹਾਡਾ?
ਟੁੱਚਾ ਬਾਬਾ।
ਹੈਂ?
ਟੁੱਚਾ ਬਾਬਾ।
ਟੁੱਚਾ ਨਹੀਂ, ਉਹਨਾਂ ਦਾ ਲੁੱਚਾ ਬਾਬਾ ਲੱਗਦਾ। ਬਾਬਾ ਕਦੇ ਲੁੱਚਾ ਤਾਂ ਨਹੀਂ ਤੂੰ?
ਨਹੀਂ ਨਹੀਂ ਨਹੀਂ, ਟੁੱਚਾ ਬਾਬਾ।
ਹੈਂ? ਅੱਛਾ ਬਾਬਾ, ਜਿਹੜਾ ਆਹ ਦਾਤੀ ਰੱਖੀ ਹੋਈ ਹੈ ਤੁਸੀਂ ਹੱਥ 'ਚ, ਇਹਦੇ ਨਾਲ ਕੀ ਕਰਦੇ?
ਥੌਲਾ ਪਾਈਦਾ ਇਹਦੇ ਨਾਲ ਲੋਕਾਂ ਦੇ ਦੂਰ ਕਸ਼ਟ ਦੂਰ ਕਰੀਦੇ ਆ।
ਹੈਂ? ਕਸ਼ਟ ਦੂਰ ਕਰੀ?
ਹੂੰ।
ਅੱਛਾ, ਕਿਵੇਂ ਕਿਵੇਂ ਕਸ਼ਟ ਦੂਰ ਹੋ ਗਿਆ?
ਹਾਂ।
ਉਹ ਵੇਖੋ ਕਿਆ ਬਾਤ ਆ, ਦਾਤੀ ਨੂੰ ਐ ਫੜਿਆ, ਉੱਤੋਂ ਦੀ ਘੁਮਾਇਆ, ਕਹਿੰਦਾ ਤੇਰੇ ਕਸ਼ਟ ਦੂਰ ਹੋ ਗਏ। ਅੱਛਾ ਬਾਬਾ, ਇਹ ਕਸ਼ਟ ਦੂਰ ਹੋ ਜਾਂਦੇ?
ਹਾਂ, ਹੋ ਜਾਂਦੇ ਆ।
ਐ ਕਸ਼ਟ ਦੂਰ ਹੋ ਜਾਂਦੇ?
ਹਾਂ, ਹੋ ਜਾਣਗੇ, ਤੁਹਾਡੇ ਵੀ ਹੁਣ ਹੋਣਗੇ।
ਹੋ ਗਏ ਸਾਡੇ ਕਸ਼ਟ?
ਹਾਂ ਹਾਂ, ਹੋ ਗਏ।
ਹੈ ਬਾਈ?
ਸਾਡਾ ਤਾਂ ਜੀ ਸ਼ਰਧਾ ਇਹਨਾਂ ਦਾ ਜੀ, ਬਹੁਤ ਜ਼ਿਆਦਾ ਸ਼ਰਧਾ ਹੈਗੀ।
ਅੱਛਾ, ਤੁਸੀਂ ਕੀ ਕੀ ਕਰਨਾ ਹੈ?
ਮੈਂ ਤਾਂ ਜੀ ਜਲ ਕਰਵਾਉਣ ਆਇਆ ਜੀ।
ਅੱਛਾ, ਜਲ ਕਰਵਾਉਣਾ ਹੈ। ਜਲ ਨਾਲ ਕਿਵੇਂ?
ਮੈਂ ਪਸ਼ੂਆਂ ਵਾਸਤੇ ਜਲ ਕਰਾਉਣ ਆਇਆ ਜੀ।
ਪਸ਼ੂਆਂ ਵਾਸਤੇ?
ਹਾਂਜੀ।
ਅੱਛਾ, ਪਸ਼ੂ ਠੀਕ ਹੈ ਹੁਣ?
ਪਸ਼ੂ ਜੀ ਕੱਟੀ ਤਾਂ ਮਰ ਗਈ ਜੀ ਇੱਕ।
ਅੱਛਾ, ਕੱਟੀ ਮਰ ਗਈ ਹੁਣ?
ਹਾਂਜੀ, ਹੁਣ ਬਾਬੇ ਆਂਦੇ ਸੀ ਦੂਰੀ ਰਾਈ ਡੇਰੇ 'ਚ ਰੱਖ ਦੇਵਾਂਗੇ, ਹੁਣ ਰੱਖ ਲੈਣ ਆਇਆ ਜੀ, ਦੂਜੀ ਮੱਝ ਬਚ ਜੀ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਕੱਟੀ ਮਰ ਗਈ, ਬਾਬਾ ਕਹਿੰਦਾ ਦੂਜੀ ਮੱਝ ਨਾ ਮਰ ਜੇ ਨਾ।
ਮੱਝ ਲਈ ਐ ਇਹ, ਨਾ ਵੇਖੋ ਕੀ ਬਣਦਾ, ਅਸੀਂ ਤਾਂ ਕਰਕੇ ਦੇਣਾ।
ਹੈਂ? ਕਿਆ ਬਾਤ ਆ ਬਾਬੇ। ਬਾਬਾ ਮੇਰੀ ਗੱਲ ਸੁਣ, ਜਿਹੜਾ ਤੇਰਾ ਨਾਂ ਹੈਗਾ ਇਹ ਟੁੱਚਾ ਬਾਬਾ, ਲੋਕ ਇੱਕ ਕਮੈਂਟ ਨਹੀਂ ਬਣਾਉਂਦੇ ਵੀ ਲੁੱਚਾ ਬਾਬਾ?
ਨਹੀਂ, ਉਹ ਬਣਾਈ ਜਾਣਾ। ਆਪਣਾ ਟੁੱਚੇ ਬਾਬੇ ਦਾ ਮਤਲਬ ਇਹ ਆ ਵੀ ਦੁਨੀਆ ਨਾਲੋਂ ਮੈਂ ਟੁੱਟਿਆ ਹੋਇਆ ਤੇ ਸਾਦਾ ਚ ਲੀਨ ਆ।
ਆਹਾ ਹਾ, ਕਿਆ ਬਾਤ ਆ। ਅੱਛਾ ਬਾਬਾ, ਇਹ ਕੀ ਡੋਲੂ ਚ ਕੀ ਹੈ?
ਡੋਲੂ ਚ ਜਲ।
ਅੱਛਾ, ਜਲ ਆ ਇਹ। ਅੱਛਾ, ਇਹਦੀ ਬੋਤਲ ਚ ਕੀ ਹੈ?
ਇਹ ਵੀ ਜਾਲੀ ਹੈ।
ਜਲ।
ਜਲ ਆ। ਅੱਛਾ, ਕੀ ਕਰਦੇ ਬਾਈ ਜਲ ਨੂੰ?
ਜਲ ਨਾਲ ਬਾਬੇ ਜੀ ਛਿੱਟੇ ਮਾਰਦੇ ਐ ਕਰਕੇ ਜੀ ਸੰਗਤ ਦੇ ਜੀ।
ਅੱਛਾ, ਸੰਗਤ ਦੇ ਛਿੱਟੇ। ਬਾਬਾ ਇਹ ਕੀ ਕਹੀਏ, ਸੰਗਤ ਦੇ ਛਿੱਟੇ ਮਾਰ?
ਤੇ ਛਿੱਟੇ ਮਾਰਨੇ ਪੈਂਦੇ ਵੀ ਜਦੋਂ ਕੋਈ ਜਨਤਾ ਆਉਂਦੀ ਹੈ ਨਾ।
ਕਿਹੜੇ ਛਿੱਟੇ ਕਹਿ ਰਿਹਾ ਇਹ?
ਇਹ ਉਹ ਜਿਹੜੇ ਛਿੱਟੇ ਮਾਰਦੇ ਨੇ ਭਗਤੀ ਵਾਲੇ।
ਅੱਛਾ, ਭਗਤੀ ਵਾਲੇ, ਮੈਂ ਤਾਂ ਛਿੱਟੇ ਹੋਰ ਹੀ ਸਮਝ ਗਿਆ ਸੀ। ਹੈ?
ਨਹੀਂ ਨਹੀਂ, ਉਹ ਛਿੱਟੇ ਨਹੀਂਗੇ, ਭਗਤੀ ਵਾਲੇ ਛਿੱਟੇ ਹੁੰਦੇ ਆ।
ਅੱਛਾ ਬਾਬਾ, ਜਿਹੜੀ ਗੱਲ ਪਿੱਛੇ ਤੁਹਾਡੇ ਕੋਲ ਆਏ ਆ ਅਸੀਂ, ਤੁਸੀਂ ਲੋਕਾਂ ਨੂੰ ਚਾਨਣ ਦਿੰਦੇ ਹੋ ਵੀ ਤੁਹਾਡੇ ਘਰ ਦੇ ਵਿੱਚ ਆਹ ਚੀਜ਼ ਚੱਲ ਰਹੀ ਹੈ, ਤੁਹਾਡੇ ਘਰ 'ਚ ਆਹ ਚੀਜ਼ ਚੱਲ ਰਹੀ ਹੈ, ਤੁਸੀਂ ਇੱਥੋਂ ਐਂ ਹੋ ਜਾਓ, ਇੱਥੋਂ ਐਂ ਹੋ ਜਾਓ ਵੀ ਤੁਹਾਡੇ ਘਰੇ ਕੋਈ ਵਾਪਰ ਨਾ ਜਾਵੇ ਚੀਜ਼, ਠੀਕ ਹੈ, ਜਾਂ ਤੁਹਾਡੇ ਕੋਈ ਭੂਤ ਪ੍ਰੇਤ ਹਨਾ। ਤੇ ਅੱਜ ਤੁਹਾਡੇ ਘਰੇ ਹੀ ਚੋਰੀ ਹੋ ਗਈ ਬਾਬਾ।
ਪਤਾ ਚੱਕਰ ਕੀ ਆ, ਅਸੀਂ ਸੀਗੇ 5-6 ਦਿਨਾਂ ਦੇ ਬਿਜੀ, ਲੋਕਾਂ ਦੇ ਕਰਦੇ ਫਿਰਦੇ ਸੀ ਭਲੇ।
ਅੱਛਾ।
ਉਹ ਜਿਹੜੀਆਂ ਚੀਜ਼ਾਂ ਦਾ ਅਸੀਂ ਭਲਾ ਕਰਦੇ ਨੇ, ਬਾਬੇ ਤੇ ਹੀ ਪੈਂਦੀ ਆ ਕਸ਼ਟ ਉਹ। ਤੇ ਉਹ ਕੱਲ ਦਾ ਮੈਂ ਥੱਕਿਆ ਵੱਧ ਕਰਕੇ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਪਿਆ ਕਿੱਥੇ ਆ, ਤੇ ਉਹਦਾ ਕਰਕੇ।
ਆ ਬਾਬਾ ਭਰਿੰਡਾਂ ਰੱਖੀਆਂ ਹੋਈਆਂ ਤੇਰੀਆਂ?
ਹਾਂ, ਭਰਿੰਡਾ ਰੱਖਣਾ।
ਇਹ ਕੀ ਲੈਣ ਆਈ ਸੀ ਮੇਰੇ ਕੋਲ?
ਇਹ ਪਤਾ ਤੈਨੂੰ ਦੱਸਣਾ ਹੀ ਸੀ ਕੰਨ 'ਚ ਵੀ ਬਾਬੇ ਨਾਲ ਬਾਹਲੀ ਬਦਤਮੀਜ਼ੀ ਨਾ ਕਰੀ।
ਅੱਛਾ, ਬਾਬੇ ਨਾਲ ਬਾਹਲੀ ਬਦਤਮੀਜ਼ੀ ਨਾ ਕਰੀ। ਅੱਛਾ ਬਾਬਾ ਫੇਰ?
ਹਾਂ, ਤੇ ਫਿਰ ਸੁੱਤੇ ਨੂੰ ਨਹੀਂ ਪਤਾ ਲੱਗਾ, ਚੱਲ ਜਿਹੜਾ ਲੈ ਗਿਆ ਉਹਦਾ ਭਲਾ ਹੋਵੇ। ਹਾਂ, ਉਹ ਜਿਹੜੀ ਕੋਈ ਚੀਜ਼ ਲੈ ਕੇ ਗਿਆ ਉਹ ਤਾਂ ਲੋਕਾਂ ਦੀ ਦਿੱਤੀ ਹੋਈ ਆ, ਉਹਦੇ ਤੇ ਪੈ ਜੂਗੀ।
ਅੱਛਾ।
ਹਾਂ।
ਕਿਆ ਬਾਤ ਆ। ਬਾਬਾ ਕਹਿ ਰਿਹਾ, ਕਹਿੰਦਾ ਵੀ ਮੈਂ 6-7 ਦਿਨ ਹੋ ਗਏ ਸੀ, ਮੈਂ ਥੱਕਿਆ ਪਿਆ ਸੀ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਭਲੇ ਕਰਕੇ ਆਉਂਦਾ ਸੀ। ਉਹਨਾਂ ਦਾ ਜਿਹੜਾ ਕਸ਼ਟ ਹੁੰਦਾ, ਕਹਿੰਦਾ ਮੈਂ ਉੱਤੇ ਹੀ ਲੈ ਲੈਣਾ। ਇਦਾਂ ਹੋ ਸਕਦਾ ਯਾਰ? ਮੈਨੂੰ ਤਾਂ ਲੱਗਦਾ ਨਹੀਂ ਬਾਬਾ ਇਦਾਂ ਹੁੰਦਾ ਹੋਊਗਾ ਯਾਰ।
ਹੁੰਦਾਗਾ, ਹੁੰਦਾਗਾ ਤਾਂ ਨਹੀਂ। ਹਾਂ।
ਹੁੰਦਾ ਬਈ, ਇਦਾਂ ਹੁੰਦਾ?
ਹੁੰਦਾ ਜੀ, ਹੁੰਦਾ, ਬਹੁਤ ਬਹੁਤ।
ਆਇਆ ਤੁਹਾਡੀ ਜਿਹੜੀ ਕੱਟੀ ਮਰੀ ਆ, ਹੁਣ ਇਹ ਬਾਬਾ ਕਿਤੇ ਮਾਝਰਾ ਮਾਰਦੇ ਤੁਹਾਡੀ?
ਹੁਣ ਜੀ ਉਹ ਤਾਂ ਫਿਰ ਬਾਬਿਆਂ ਦੀ ਸ਼ਰਧਾ, ਸਾਡੀ ਤਾਂ ਜੀ ਅਸੀਂ ਤਾਂ ਭਗਤ ਆ ਇਹਨਾਂ ਦੇ ਜੀ, ਜਿਵੇਂ ਆਖਣਗੇ, ਜਿਵੇਂ ਇਹ ਸਾਨੂੰ ਰਾਹ ਦਿਖਾਉਣਗੇ, ਅਸੀਂ ਉਹ ਰਾਹਾਂ ਤੇ ਤੁਰਨਾ ਜੀ।
ਉਹ ਵਾਹ ਵਾਹ, ਕਿਆ ਬਾਤ ਆ। ਕਹਿੰਦੇ ਇਹ ਭਗਤ ਜਿਹੜਾ ਹੈਗਾ, ਬਾਬਾ ਕਹਿੰਦਾ ਜਿਵੇਂ ਵੀ ਕਰੂਗਾ, ਜਿਵੇਂ ਕਹਿ ਦੂਗਾ, ਕੋਈ ਚੱਕਰ ਨਹੀਂ, ਉਵੇਂ ਹੀ ਚੱਲੂਗਾ। ਅੱਛਾ, ਤੈਨੂੰ ਕਿੰਨਾ ਟਾਈਮ ਹੋ ਗਿਆ ਬਾਬੇ?
ਮੈਂ ਇਹ ਛੋਟਾ ਹੁੰਦਾ ਹੀ ਬਾਬੇ ਕੋਲ।
ਛੋਟਾ ਹੁੰਦਾ ਹੀ। ਬਾਬਾ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹ ਛੋਟਾ ਹੁੰਦਾ, ਮਤਲਬ 2-3 ਕੁ ਸਾਲਾਂ ਦਾ ਸੀ ਜਦੋਂ।
ਇਹ ਤੁਹਾਡਾ ਮੁੰਡਾ?
ਹਾਂ, ਮੇਰਾ ਹੀ ਆ।
ਇਹਦਾ ਮੁੰਡਾ?
ਨਾ ਨਾ ਜੀ।
ਇਹ ਤਾਂ ਕਹਿੰਦਾ ਨਹੀਂ ਹੋਇਆ।
ਇਹ ਜਦੋਂ ਪਾਲਿਆ ਪੋਸਿਆ ਆਪੇ ਤਾਂ ਮੇਰਾ ਹੀ ਆ, 2 ਸਾਲ।
ਕਿਤੇ ਹੋਰ ਚੱਕਰ ਤਾਂ ਨਹੀਂ ਬਾਬਾ?
ਨਹੀਂ ਨਹੀਂ ਨਹੀਂ, ਉਹੋ ਜਿਹਾ ਨਹੀਂ ਕੋਈ ਚੱਕਰ।
ਹੈਂ?
ਨਹੀਂ ਨਹੀਂ।
ਵੇਖ ਲਓ।
ਨਹੀਂ ਨਹੀਂ।
ਕਿਤੇ ਉਹ ਕੰਮ ਵੀ ਤਾਂ ਨਹੀਂ ਹੁੰਦਾ ਪਿਆ ਜਿਹੜੇ ਡੇਰਿਆਂ ਦੇ ਵਿੱਚ, ਜਾਂ ਆਪਾਂ ਕਹਿ ਦਈਏ ਵੀ ਜਿੱਥੇ ਧਾਰਮਿਕ ਧਰਮ ਨੂੰ ਮੰਨਿਆ ਜਾਂਦਾ, ਜਿੱਥੇ ਲੋਕ ਆ ਤੋਂ ਆਪਣੇ ਆਪ ਹੀ ਕੋਈ ਬਾਬਾ ਬਣਾ ਲੈਂਦੇ ਆ, ਉੱਥੇ ਇਹੋ ਜਿਹਾ ਸਰੀਰਕ ਪੱਖੋਂ ਬੁੜੀਆਂ ਨਾਲ ਸ਼ੋਸ਼ਣ ਕੀਤਾ ਜਾਂਦਾ, ਉਹ ਸਿਸਟਮ ਤਾਂ ਨਹੀਂ ਕਿਤੇ?
ਨਹੀਂ, ਅਸੀਂ ਬੁੜੀਆਂ ਨੂੰ ਬਾਹਲਾ ਨੇੜੇ ਨਹੀਂ ਲੱਗਣ ਦਿੰਦੇ।
ਅੱਛਾ।
ਹਾਂ, ਇਹ ਚੇਲਾ ਹੀ ਬਹਿੰਦਾ ਮੇਰਾ ਜਿਹੜਾ ਕੋਈ ਬਹਿੰਦਾ ਗਾ।
ਅੱਛਾ, ਤੂੰ ਵੀ ਨਾ ਕਿੰਨਾ ਟਾਈਮ ਹੋ ਗਿਆ ਤੈਨੂੰ?
ਹਾਂਜੀ।
ਬਚਪਨ ਤੋਂ ਹੀ?
ਹਾਂਜੀ।
ਹੁਣ ਕਿੰਨੇ ਸਾਲ ਦੀ ਉਮਰ ਹੈ?
ਮੇਰੀ ਹੈਗੀ ਆ 15 ਸਾਲਾਂ ਦੀ।
ਤੂੰ ਕੀ ਪੜਦਾ ਪੁੜਦਾ ਕਿ ਨਹੀਂ?
ਨਾ ਨਾ, ਸੇਵਾ ਤੇ ਹੁੰਨੇ ਬਾਬੇ ਨੇ।
ਇਹਦੇ ਨਾਲ ਹੀ ਹੁੰਦਾ ਬਸ?
ਹਾਂ।
ਬਾਬਾ ਤੇਰੇ ਨਾਲ ਹੀ ਹੁੰਦਾ ਹੈ?
ਹਾਂ, ਬਸ ਇਹਨੂੰ
ਤੇ ਉਹ ਮੁੰਡਾ ਤੇਰੇ ਕੋਲ ਆਇਆ ਹੁਣ, ਉਹਦਾ ਕੀ ਉਹਦੇ ਉਹਨੂੰ ਕਿਵੇਂ ਪਾਣੀ ਦੇਂਗਾ ਤੂੰ? ਦੇ ਕੇ ਵਿਖਾ।
ਦੇਵਾਂਗੇ, ਇੱਕ ਤਾਂ ਰੱਖ ਕਰਕੇ ਦੇਣੀ ਆ, ਇੱਕ ਜਲ ਕਰਕੇ ਦੇਵਾਂਗੇ।
ਤੇ ਕਿਵੇਂ ਕਿਵੇਂ ਬਾਬਾ ਜੀ, ਕਿਵੇਂ?
ਪਹਿਲਾਂ ਜਲ ਕੀਤਾ ਏ।
ਹਾਂ, ਕਿਵੇਂ ਕਿਵੇਂ? ਅੱਛਾ, ਹੋ ਗਿਆ ਚੱਲ।
ਹਾਂ।
ਉਹ ਵਾਹ ਵਾਹ, ਕਿਆ ਅੱਛਾ, ਹੋ ਗਿਆ ਚੱਲ।
ਹਾਂਜੀ, ਹੋ ਗਿਆ ਜੀ।
ਤੇ ਹੁਣ ਇਹ ਕੀ ਕਰੇਗਾ ਇਹਦਾ?
ਇਹ ਮੈਂ ਜਾ ਕੇ ਪਸ਼ੂਆਂ ਉੱਤੋਂ ਦੀ ਸਿੱਟੇ ਮਾਰੂੰਗਾ ਜੀ।
ਪਸ਼ੂਆਂ ਦੇ ਚਿੱਟੇ? ਬਾਬਾ ਲੋਕਾਂ ਦੇ ਚਿੱਟੇ ਮਾਰਦਾ, ਤੂੰ ਪਸ਼ੂਆਂ ਦੇ ਚਿੱਟੇ ਮਾਰ।
ਬਸ ਜੀ, ਜਿਵੇਂ ਬਾਬੇ ਜੀ ਸਾਨੂੰ ਆਖਣਗੇ ਅਸੀਂ ਤੇ ਇਹਨਾਂ ਦੇ ਨਾਲ ਜੀ।
ਕਿਆ ਬਾਤ ਹੈ, ਤੁਸੀਂ ਦੇਖ ਸਕਦੇ ਹੋ ਯਾਰ ਕਿੰਨੀ ਭਗਤੀ ਹੈ ਮੁੰਡੇ 'ਚ। ਅੱਛਾ, ਤੇਰਾ ਜਿਹੜਾ ਘਰ-ਬਾਰ ਚੱਲਦਾ ਬਾਬੇ ਦੇ ਸਿਰ ਤੇ ਚੱਲਦਾ?
ਬਾਬਿਆਂ ਦੇ ਸਿਰ ਤੇ ਚੱਲਦਾ ਜੀ, ਅੱਜ ਤੱਕ ਜੋ ਇਹਨਾਂ ਨੇ ਆਖਿਆ ਸਭ ਕੁਝ ਹੋਇਆ ਜੀ।
ਤੈਨੂੰ ਇਹ ਪਤਾ ਵੀ ਬਾਬਿਆਂ ਦਾ ਜਿਹੜਾ ਕਾਰੋਬਾਰ ਚੱਲਦਾ, ਜਿਹੜਾ ਸਿਸਟਮ ਚੱਲਦਾ, ਇਹ ਤੁਹਾਡੇ ਕਰਕੇ ਚੱਲਦਾ?
ਨਹੀਂ, ਸਾਨੂੰ ਨਹੀਂ ਪਤਾ ਜੀ, ਸਾਡੀ ਇਹ ਸ਼ਰਧਾ ਬਸ ਬਾਬਿਆਂ ਨਾਲ ਹੀ।
ਇਹ ਬਾਬੇ ਦਾ ਨਾਂ, ਬਾਬਾ ਤੇਰਾ ਨਾਂ ਕੀ ਸੀ?
ਟੁੱਚਾ ਦਾ।
ਟੁੱਚਾ ਦਾਸ। ਬਾਬੇ ਦਾ ਨਾਂ ਟੁੱਚਾ ਦਾਸ ਆ। ਇਹ ਕਿਵੇਂ ਪਿਆ ਤੈਨੂੰ ਪਤਾ?
ਨਹੀਂ ਜੀ।
ਇਹ ਕਿੱਥੋਂ ਆਏ ਪਤਾ?
ਨਹੀਂ ਜੀ।
ਅੱਛਾ, ਇਹਨਾਂ ਦੀ ਪੀੜ੍ਹੀ ਕੁਛ ਬਾਬੇ ਬਣੇ?
ਨਹੀਂ ਨਹੀਂ, ਆਪਾਂ ਨੂੰ ਕੁਛ ਨਹੀਂ ਪਤਾ ਜੀ। ਇਹ ਤਾਂ ਜਦੋਂ ਦੇ ਸਾਡੇ ਡੇਰੇ ਨਗਰ ਚ ਆਏ ਆ, ਸਾਡੇ ਨਗਰ ਦਾ ਸੁਧਾਰ ਹੀ ਹੋਇਆ ਜੀ।
ਅੱਛਾ, ਸੁਧਾਰ ਹੋਇਆ ਤੁਹਾਡੇ ਪਿੰਡ ਦਾ। ਵਾਹ ਵਾਹ, ਕਿਆ ਬਾਬਾ, ਕਿੰਨਾ ਪਿਆਰ ਆ ਤੁਹਾਡਾ ਲੋਕਾਂ 'ਚ, ਅੱਜ ਮੈਨੂੰ ਪਤਾ ਲੱਗ ਰਿਹਾ।
ਨਹੀਂ, ਅਸੀਂ ਤਾਂ ਪਿਆਰ ਨਾਲ ਹੀ ਰੱਖੀਦਾ ਸਾਰਿਆਂ ਨੂੰ, ਪਿਆਰ ਨਾਲ ਹੀ ਰਹੀਦਾ ਤੇ ਕਿਸੇ ਦਾ ਮਾੜਾ ਨਹੀਂ ਕੀਤਾ। ਅਸੀਂ ਕਈ ਹੁੰਦੇ ਆ ਨਾ, ਮੰਨ ਲਾ ਚੇਲੇ ਬਣਦੇ ਆ, ਉਹ ਉੱਥੇ ਢਾਲਾ ਲਵਾ ਦੋ ਉੱਥੇ, ਅਸੀਂ ਉਹ ਨਹੀਂ ਕੰਮ ਕਰਦੇ। ਅਸੀਂ ਤਾਂ ਭਲਾ ਹੀ ਕਰਨਾ, ਬਸ ਭਲਾ ਕਰਨ ਲਈ ਆ।
ਨਾਲੇ ਕਹਿੰਦੇ ਵੀ ਉਹ ਤਾਂ ਢਾਲਾ ਲਾਉਣ ਗਏ ਸੀ ਇੱਕ ਵਾਰੀ, ਕਹਿੰਦਾ ਕੁੱਟ ਵੀ ਪਈ, ਕੁੱਟ ਵੀ ਪਈ ਸੀ ਕਹਿੰਦੇ।
ਉਹ ਤਾਂ ਮੈਂ ਲਾ ਕੇ ਆਉਣਾ ਹੁੰਨਾ। ਨਾ, ਕੁੱਟ ਨਹੀਂ ਬਈ, ਚੱਪਲਾਂ ਛੱਡ ਕੇ ਭੱਜਿਆ ਸੀਗਾ।
ਚੱਪਲਾਂ ਛੱਡ ਗਿਆ ਜਾਂ ਕਿਵੇਂ, ਕੀ ਗੱਲ ਕੀ?
ਉਹ ਯਾਰ ਵੇਖ ਲਿਆ ਕਿਸੇ ਨੇ, ਕਹਿੰਦਾ ਵੀ ਸਾਡੇ ਮੋੜ ਤੇ ਢਾਲਾ ਲਾਈ ਜਾਂਦਾ।
ਮੈਂ ਉੱਥੋਂ ਨਿਕਲਿਆ ਬਚ ਬਚਾ ਕੇ, ਉਹ ਚੱਪਲਾਂ ਤੋਂ ਪਤਾ ਲੱਗ ਗਿਆ ਬਾਬੇ ਦੇ ਗਏ।
ਬਾਬੇ ਦੀਆਂ ਐ ਉਹ ਤੋਂ ਭੱਜ ਪਿਆ।
ਹਾਂ, ਭੱਜ।
ਰਸਤੇ 'ਚ ਕਰਦੇ ਹੁੰਦੇ ਬਾਬਾ ਇਹ ਢਾਲਾ।
ਹਾਂ, ਰਸਤੇ 'ਚ।
ਬਾਬਾ ਇਹ ਕੀ ਹੁੰਦਾ, ਸਿਸਟਮ ਕੀ ਹੁੰਦਾ?
ਉਹ ਢਾਲਾ ਤਾਂ ਯਾਰ ਇੱਕ ਸਿਸਟਮ ਉਹੀ ਬਣਿਆ ਹੋਇਆ ਵੀ ਚੱਲ ਲਾਇਆ ਉਹ ਆਪਦੇ ਕਸ਼ਟ, ਜਿਹੜੀ ਕਸ਼ਟ ਕਠਿਨਾਈ ਹੁੰਦੀ ਆ ਉਹ ਲੈ ਜਾਂਦੀ ਆ।
ਅੱਛਾ, ਉਹ ਲੈ ਜਾਂਦੀ ਹੈ, ਇਸ ਤੋਂ ਹੀ ਲਾਹ ਦਿੰਦੇ ਆ।
ਹਾਂ,
ਬਾਬਾ ਜਿਹੜਾ ਇਹ ਟਿੱਕਾ ਲਾਇਆ ਹੋਇਆ, ਰੁਮਾਲ ਬੰਨਿਆ ਹੋਇਆ, ਹਾਰ ਪਾਏ ਹੋਏ, ਕਾਲਾ ਤੁਹਾਡਾ ਇਹ ਪਾਇਆ ਹੋਇਆ ਕੱਪੜਾ, ਤੇ ਇਹ ਕੀ ਦਰਸਾਉਂਦਾ?
ਇਹਨੇ ਕੀ ਦਰਸਾਉਣਾ, ਕਾਲੇ ਸ਼ੌਂਕ ਆ, ਚਿੱਟਾ ਦਿਲ ਆ।
ਅੱਛਾ ਜੀ, ਕਾਲੇ ਸ਼ੌਂਕ ਆ ਤੇ ਚਿੱਟਾ ਦਿਲ ਆ। ਬਾਬਾ ਚਿੱਟਾ ਦਿਲ ਆ, ਖੂਨ ਕਿਹੜਾ ਫਿਰ?
ਹਾਂ, ਖੂਨ ਲਾਲ ਆ।
ਲਾਲ। ਅੱਛਾ, ਕਰਮ ਜਿਹੜੇ ਤੁਸੀਂ ਕਰ ਰਹੇ ਹੋ ਚੰਗੇ ਕਰ ਰਹੇ ਹੋ?
ਚੰਗੇ ਆ, ਚੰਗੇ, ਆਪਾਂ ਆਪਦੇ ਵੱਲੋਂ ਚੰਗੇ ਹੀ ਕਰੀਏ।
ਜਿਵੇਂ ਲੋਕਾਂ ਜਿਵੇਂ ਸਾਧਾਂ ਕੋਲ ਜਾਂਦੇ ਆ ਲੋਕ ਹਨਾ, ਵੀ ਬਾਬਾ ਜੀ ਮੇਰਾ ਆਹ ਕੰਮ ਕਰ ਦਿਓ, ਬਾਬਾ ਜੀ ਮੇਰਾ ਆਹ ਕਰ ਦਿਓ, ਮੈਂ ਨੌਕਰੀ ਲੱਗਣਾ, ਤੇ ਉਹ ਲਵਾ ਦੇਣ।
ਜਾਂ ਬਹੁਤ ਭਲੇ ਹੋਇਆ ਸਾਡੇ ਪਿੰਡੋਂ ਨੌਕਰੀਆਂ ਤੇ ਵੀ ਲੱਗੇ ਆ, ਜਿਨ੍ਹਾਂ ਦੇ ਭਲੇ ਹੁੰਦੇ ਅਗਲੇ ਆਉਂਦੇ ਆ, ਮੁੰਡੇ ਖੜਾ ਹੁਣ। ਹੁਣ ਜੇ ਇਹਦਾ ਭਲਾ ਹੋਇਆ, ਇਹਦੇ ਕੋਈ ਚੱਲ ਇੱਕ ਅੱਧਾ ਕੋਈ ਨੁਕਸਾਨ ਹੋ ਗਿਆ, ਜੇ 10 ਭਲੇ ਹੋਏ ਤਾਂ ਹੀ ਇਹਦੀ ਸ਼ਰਧਾ ਬਣੀ ਆ, ਤਾਂ ਹੀ ਆਇਆ।
ਅੱਛਾ ਬਾਬਾ, ਜਿਹੜੀ ਚੋਰੀ ਹੋਈ ਤੇਰੇ ਘਰੇ, ਕਿੰਨੇ ਰੁਪਏ ਚੋਰੀ ਹੋਇਆ, ਕੀ ਕੀ ਚੱਕਿਆ ਗਿਆ?
ਚੋਰੀ ਤਾਂ ਹੁਣ ਪੈਸੇ ਤਾਂ ਮੈਂ ਗਿਣੇ ਨਹੀਂ ਸੀ, ਜਿਹੜੇ ਉਹਨਾਂ ਨੇ ਦਿੱਤੇ ਸੀਗੇ ਮੈਂ ਤਾਂ ਉਵੇਂ ਲਿਆ ਕੇ ਰੱਖਤੇ, ਤੇ ਦੋ ਕੁ ਸੀਗੇ ਤੋਲੇ ਸੋਨਾ ਸੀਗਾ, ਤੇ ਬਾਕੀ ਕੁਝ ਹੀ ਸੀ ਉਹ ਚ ਪਤਾ ਨਹੀਂ ਕੀ ਸੀਗਾ।
ਕੈਮਰੇ ਕੁਮਰੇ ਨੀ ਲੱਗੇ ਬਾਬਾ ਤੇਰੇ ਤੇ?
ਨਾ ਨਾ, ਕੁਛ ਨਹੀਂ ਲਵਾਇਆ, ਹੁਣ ਲਵਾਓ।
ਕੀ ਪਤਾ ਤੇਰੇ ਚੇਲੇ ਚੂਲੇ ਨੇ ਕਰਤਾ ਹੋਵੇਗਾ।
ਨਹੀਂ ਨਹੀਂ, ਚੇਲਿਆਂ ਨੇ ਨਹੀਂ ਕੋਈ ਬਾਹਰੋਂ ਕੋਈ ਭੇਤੀ ਹੋ ਸਕਦਾ ਜਿਹਨਾਂ ਦਾ ਭਲਾ ਕਰਕੇ ਉਹ ਨਾ ਲੈ ਗਏ ਹੁਣ।
ਇਹ ਮੁੰਡਾ ਤੇਰੇ ਨਾਲ ਸੀ? ਇਹ ਮੁੰਡਾ ਨਾਲ ਸੀ ਤੁਹਾਡੇ?
ਇਹਦਾ ਮੇਰੇ ਨਾਲ ਹੀ ਸੀ।
ਅੱਛਾ, ਤੂੰ ਨਾਲ ਸੀ ਬਈ?
ਹਾਂਜੀ, ਵਾਹਵਾ ਰੁਪਈਆ ਸੀ, ਹੋਊਗਾ 8-9 ਲੱਖ ਰੁਪਈਆ।
ਕਿੰਨੇ ਕੁ ਰੁਪਏ ਸੀ? ਕਿੰਨਾ ਕੁ? 8-9 ਲੱਖ ਰੁਪਏ 6 ਦਿਨਾਂ ਦਾ ਬਾਬਾ?
ਹਾਂ ਬਈ, ਇਹ ਭਲਾ ਕਰੀਦਾ ਨਾ, ਫਿਰ ਅਗਲੇ ਸ਼ੌਂਕ ਨਾਲ ਦੇ ਦਿੰਦੇ ਆ।
ਇੰਨੇ ਇੰਨੇ ਰੁਪਏ ਬਣ ਜਾਂਦੇ?
ਮੌਕੇ ਤੇ ਹੀ ਹੋ ਗਿਆ ਜੀ ਭਲਾ ਉਹਨਾਂ ਦਾ, ਮੌਕੇ ਤੇ ਹੀ ਹੋ ਗਿਆ ਜੀ ਭਲਾ ਉਹਨਾਂ ਦਾ।
ਹਾਂ
ਅੱਛਾ, ਬਾਬੇ ਦੇ ਮੇਲਾ ਮੂਲਾ ਵੀ ਲੱਗਦਾ ਬਈ?
ਹਾਂਜੀ ਹਾਂਜੀ, ਆਏ ਸਾਲ ਹੀ ਲਵਾਉਂਦੇ ਆ ਜੀ।
ਕਿੰਨੇ ਆਏ ਸਾਲ ਤੇ ਪਿੰਡ ਵਾਲੇ ਲਵਾਉਣੇ?
ਹਾਂਜੀ ਹਾਂਜੀ,
ਜਦੋਂ ਇਹ ਪਿੰਡ ਦੇ ਵਿੱਚ ਆ ਕੇ ਬੈਠੇ, ਕਿੰਨਾ ਟਾਈਮ ਹੋ ਗਿਆ ਬਾਬੇ ਨੂੰ ਬੈਠੇ?
ਬਾਬਿਆਂ ਨੂੰ ਬੈਠਿਆਂ ਨੂੰ ਹੋ ਗਿਆ ਕਮ ਸੇ ਕਮ 10-15 ਸਾਲ, 20 ਸਾਲ ਹੋ ਗਏ।
20 ਸਾਲ ਹੋ ਗਏ। ਮਤਲਬ ਤੇਰੀ ਉਮਰ ਜਿਹੜੇ ਹਿਸਾਬ ਨਾਲ ਹੈਗੀ ਆ, ਮਤਲਬ ਤੇਰੀ ਉਮਰ ਤੋਂ ਪਹਿਲਾਂ ਦੇ ਬੈਠੇ ਆ।
ਹਾਂਜੀ ਹਾਂਜੀ
ਅੱਛਾ, ਤੇ ਪੀੜ੍ਹੀ ਦਰ ਪੀੜ੍ਹੀ ਮੰਨ ਰਹੇ ਹੋ?
ਹਾਂਜੀ ਹਾਂਜੀ,
ਤੇਰੇ ਪਰਿਵਾਰ ਦੇ ਮਾਂ ਪਿਓ ਸੇ ਸਾਰਾ ਜਿਹੜਾ ਭਲਾ ਹੁੰਦਾ ਤੁਹਾਡੇ ਘਰ ਦੇ ਵਿੱਚ ਸਾਰਾ ਇਹੀ ਕਰ ਰਹੇ ਆ?
ਸਾਰੇ ਮੰਨਦੇ ਆ ਜੀ, ਸਾਰੇ ਇਹੀ ਕਰ ਰਹੇ ਆ ਜੀ, ਸਾਡੇ ਭਾਰਤ ਇਹੀ ਕਰ ਰਹੇ ਆ ਜੀ।
ਅੱਛਾ, ਇਹ ਮੁੰਡਾ ਹੁਣ ਇਹਦੀ ਉਮਰ ਤੋਂ ਪਹਿਲਾਂ ਦਾ ਡੇਰਾ ਇਹ ਬਾਬਾ, ਪਹਿਲਾਂ ਦਾ ਡੇਰਾ 100 ਸਾਲ ਪੁਰਾਣਾ ਹੋਊਗਾ।
ਹਾਂ, ਸਾਡੇ ਵੱਡੇ ਗੁਰੂ ਸੀਗੇ ਪਹਿਲਾਂ ਇੱਥੇ, ਉਦੋਂ ਬਾਅਦ ਅਸੀਂ ਆ ਗਏ, ਹੁਣ ਇਹ ਮੁੰਡਾ ਗਾ, ਇਹਨੂੰ ਦੇਵਾਂਗੇ ਚੇਲਾ।
ਅੱਛਾ ਬਾਬਾ, ਜਿਹੜੇ ਗੁਰਦੁਆਰੇ ਨਹੀਂ ਜਾਂਦੇ ਉਹਨਾਂ ਬਾਰੇ ਕੁਝ ਕਹੋਗੇ?
ਗੁਰਦੁਆਰੇ ਵੀ ਮੈਂ ਇਹ ਨਹੀਂ ਗੱਲ ਕਹਿੰਦਾ, ਗੁਰਦੁਆਰੇ ਜਾਣ, ਮੇਰੇ ਕੋਲੇ ਨਾ ਆਉਣ, ਠੀਕ ਹੈ, ਪਰ ਜਿੱਥੇ ਬੰਦੇ ਦੀ ਸ਼ਰਧਾ ਬਣ ਜਾਂਦੀ ਹੈ, ਕਹਿੰਦੇ ਧੰਨੇ ਭਗਤ ਨੇ ਤਾਂ ਪੱਥਰ ਤੋਂ ਵੀ ਰੱਬ ਪਾਲਿਆ ਸੀਗਾ।
ਹਾਂ, ਵਾਹ ਵਾਹ ਵਾਹ, ਕਿਆ ਬਾਤ ਆ ਬਾਬਾ, ਬੜੀਆਂ ਤਗੜੀਆਂ ਗੱਲਾਂ ਕਰਦਾ। ਅੱਛਾ ਬਾਬਾ,
ਹਾਂ, ਗੁਰਦੁਆਰੇ ਵੀ ਹੁਣ ਜਾਂਦੇ ਆ ਲੋਕ, ਜਿੱਥੇ ਸ਼ਰਧਾ ਬਣੀ ਵੀ ਉਹਨਾਂ ਦੇ ਉਹ ਵੀ ਜਾਂਦੇ ਉੱਥੇ।
ਤੈਨੂੰ ਐ ਨਹੀਂ ਲੱਗਦਾ ਯਾਰ ਤੁਸੀਂ ਗਲਤ ਕੰਮ ਕਰਦੇ ਹੋ?
ਨਹੀਂ ਗਲਤ
ਨਹੀਂ, ਡੇਰਾਵਾਦ ਡੇਰਾਵਾਦ ਤਾਂ ਬਾਈ ਬਾਬਾ ਹੋਰ ਵੀ ਬਹੁਤ ਆ, ਤੇ ਇਹ ਤੁਹਾਡਾ ਹੀ ਡੇਰਾ ਕਿਉਂ ਮਸ਼ਹੂਰ ਆ?
ਡੇਰਾਬਾਦ ਬਈ ਹੋਰ ਹੈਗੇ ਆ, ਹੋਰ ਉੱਥੇ ਬੰਦੇ ਬਾਬੇ ਘੱਟ ਆ।
ਤੇ ਗੁਰਦੁਆਰਿਆਂ ਤੋਂ ਵੀ ਰੋਕਦੇ ਆ, ਤੁਹਾਨੂੰ ਪਤਾ ਪਹਿਲਾਂ
ਨਹੀਂ, ਅਸੀਂ ਨਹੀਂ ਕਦੇ ਰੋਕਿਆ ਕਿਸੇ ਨੂੰ ਵੀ।
ਰੋਕਦੇ ਆ ਬਾਬੇ ਤੁਹਾਨੂੰ?
ਕਹਿ ਦਿੰਦੇ ਆ ਵੀ ਨਹੀਂ ਜਾਣਾ ਕਦੇ ਕਦੇ।
ਲੈ ਲੈ, ਹੁਣ ਬਾਬਾ ਤੇਰੇ ਮੂੰਹ ਤੇ ਆ, ਮੂੰਹ ਤੇ ਤੇਰੇ ਕੀ ਇਹਦੇ ਸਾਹਮਣੇ ਤੂੰ ਬਾਬਾ ਮੁੱਕ।
ਨਾ, ਆਪਾਂ ਨਹੀਂ ਕਦੇ ਵੀ ਕਿਹਾ ਇਹਨੂੰ, ਕੀ ਪਤਾ ਪੁੱਛ ਹੀ ਨਹੀਂ
ਅੱਛਾ, ਕਿਹਾ ਤੂੰ, ਤੈਨੂੰ ਕਿਹਾ
ਨਹੀਂ, ਬਾਬਿਆਂ ਨੇ ਇੱਕ ਦੋ ਵਾਰੀ ਆਖਿਆ, ਕਹਿੰਦੇ ਵੀ ਉੱਥੇ ਨਾ ਜਾਇਆ ਕਰ, ਇੱਥੇ ਗੁਰਦਾ ਡੇਰੇ 'ਚ ਮੇਰੇ ਆ ਕੇ ਨਾ ਜਾਇਆ।
ਤੇ ਗੁਰਦੁਆਰੇ ਜਾਇਆ ਕਰ। ਲੈ ਬਾਬਾ ਤੇਰੇ ਮੂੰਹ ਤੇ ਕਹੀ ਜਾਂਦਾ ਯਾਰ।
ਉਹ ਤਾਂ ਇਹਦਾ ਤਾਂ ਪਤਾ ਨਹੀਂ ਕੀ ਦੁਸ਼ਮਣੀ ਕੱਢਣ ਲੱਗਾ ਨਹੀਂ, ਇਹਦੀ ਖਣੀ ਇਹਦੀ ਕੱਟੀ ਮਰ ਗਈ ਤਾਂ ਦੁਸ਼ਮਣੀ ਕੱਢ।
ਅੱਛਾ, ਕੀ ਕਹਿੰਦਾ ਸੀ ਹੈ ਹੁਣ ਬਾਬਾ? ਕਹਿੰਦਾ ਮੱਝ ਮਾਰਨ ਨੂੰ ਫਿਰਦਾ ਮੇਰੀ।
ਹਾਂ, ਨਾ ਨਾ ਨਾ, ਕੋਈ ਮੱਝ ਨਹੀਂ, ਮੈਂ ਇਹਨੂੰ ਆਏ ਸਿੱਧੀ ਗੱਲ।
ਨਹੀਂ, ਬਾਹਲੀ ਵਾਰੀ ਤਾਂ ਨਹੀਂ ਬਾਬਿਆਂ ਨੇ ਰੋਕਿਆ, ਇੱਕ ਵਾਰੀ ਰੋਕਿਆ ਸੀ, ਕਹਿੰਦੇ ਵੀ ਤੂੰ ਉੱਥੇ ਨਾ ਜਾ, ਰੱਬ ਦੀ ਪ੍ਰਾਪਤੀ ਤਾਂ ਤੈਨੂੰ ਅਸੀਂ ਦੇਵਾਂਗੇ।
ਤੁਹਾਡੇ ਕੋਲ ਰੱਬ ਆ?
ਸਾਡੇ ਕੋਲੇ ਹਾਂ ਸਾਰਾ ਗੁਰਦੁਆਰੇ 'ਚ ਵੀ ਹੈਗਾ।
ਤੇ ਗੁਰਦੁਆਰਿਆਂ 'ਚ ਹੈ ਨਹੀਂ? ਤੇ ਫਿਰ ਇਹਨੂੰ ਕਿਉਂ ਰੋਕਿਆ ਤੂੰ?
ਮੈਂ ਤਾਂ ਕੁਝ ਨਹੀਂ ਕਿਹਾ ਇਹਨੂੰ।
ਰੋਕਦੇ ਆ ਬਾਬਾ?
ਦਿਹਾੜੀ ਪਾਉਣ ਮਾਰੇ ਰੋਕਦੇ ਆ।
ਦਿਹਾੜੀ ਪਾਉਣ ਬਾਰੇ
ਉਹ ਦਿਹਾੜੀ ਤਾਂ ਸਾਡੀ ਪਈ ਜਾਂਦੀ ਜਿਹੜੀ ਹੁਣ 6 ਦਿਨਾਂ 'ਚ ਅਸੀਂ 7-8 ਲੱਖ ਰੁਪਇਆ ਕਮਾ ਲਿਆਂਦਾ ਤੇ ਉਹ ਬਿਨਾਂ ਗੱਲ ਤੋਂ ਕਮਾ ਲੈਂਦਾ।
ਅੱਛਾ, ਤੁਸੀਂ ਦੇਖ ਸਕਦੇ ਹੋ ਬਾਬੇ ਨੂੰ ਆਪਾਂ ਸਵਾਲ ਕੀਤਾ, ਬਾਬਾ ਜੀ ਕਹਿੰਦੇ ਅਸੀਂ ਕਿਸੇ ਨੂੰ ਨਹੀਂ ਰੋਕਦੇ ਵੀ ਗੁਰਦੁਆਰੇ ਜਾ ਭਾਈ, ਉਹ ਵੀ ਤੁਹਾਡਾ ਧਰਮ ਆ, ਸਾਡੇ ਕੋਲ ਵੀ ਆ, ਕੋਈ ਚੱਕਰ ਨਹੀਂ, ਪਰ ਗੁਰੂ ਘਰ ਦੇ ਵਿੱਚ ਜਾ ਬਾਬਾ। ਅੱਛਾ, ਤੁਸੀਂ ਰੋਕਦੇ ਨਹੀਂ ਫਿਰ?
ਨਾ ਨਾ, ਆਪਾਂ ਨੇ ਕਿਸੇ ਨੂੰ ਵੀ ਰੋਕਿਆ। ਸਭ ਤੋਂ ਵੱਡਾ ਤਾਂ ਆਪਣਾ ਪਿਓ ਗੁਰੂ ਘਰ ਹੈ, ਜਿਨ੍ਹਾਂ ਨੇ ਆਪਣੀਆਂ ਏਡੀਆਂ ਏਡੀਆਂ ਕੁਰਬਾਨੀਆਂ ਦਿੱਤੀਆਂ ਬਾਬਿਆਂ ਨੇ, ਅਸੀਂ ਨਹੀਂ ਰੋਕਦੇ।
ਹੂੰ ਹੂੰ
ਸਾਡੇ ਕੋਲੇ ਲੋਕ ਆਪ ਆਉਂਦੇ ਆ।
ਅੱਛਾ, ਤੁਹਾਡੇ ਕੋਲ ਆਪ ਆਉਂਦੇ?
ਹਾਂ।
ਅੱਛਾ, ਤੁਸੀਂ ਕਹਿੰਦੇ ਉਹਨਾਂ ਨੂੰ ਵੀ ਜਾਓ ਤੁਸੀਂ?
ਨਾ, ਅਸੀਂ ਬਹੁਤ ਵਾਰੀ ਕਹਿੰਦੇ ਆ ਵੀ ਭਾਈ ਗੁਰਦੁਆਰੇ।
ਅੱਛਾ, ਜਿਵੇਂ ਆਹ ਮੁੰਡੇ ਨੂੰ ਤੁਸੀਂ ਕਹਿਤਾ ਵੀ ਜਾਓਗੇ, ਇਹ ਇਹਨੂੰ ਭੇਜਤਾ, ਇਹ ਜਾਂਦੇ ਆ ਫਿਰ?
ਹਾਂ। ਇਹ ਹਾਂ ਜਾਂਦੇ ਆ, ਮੱਥਾ ਟੇਕ ਕੇ ਆਉਂਦੇ ਆ।
ਹੈਂ?
ਹਾਂ।
ਤੇ ਕਈ ਕਈ ਕਹਿ ਦਿੰਦੇ ਵੀ ਇਹ ਜਾਂਦੇ ਵੀ ਨਹੀਂ, ਇਹਨਾਂ ਡੇਰਿਆਂ ਦੇ ਵਿੱਚ ਹੀ ਆਉਂਦੇ ਆ।
ਨਹੀਂ ਬਾਈ, ਪਤਾ ਚੱਕਰ ਕੀ ਆ, ਗੁਰੂ ਘਰ ਆ, ਉੱਥੋਂ ਤਾਂ ਆਪਣਾ ਮੈਂ ਵੀ ਮੰਨਦਾ, ਠੀਕ ਆ, ਅਸੀਂ ਵੀ ਮੰਨਦੇ ਆ, ਜਾਂਦੇ ਆ, ਭੇਜਦੇ ਆ, ਪਰ ਜਿਹੜਾ ਭਲਾ ਹੋਣਾ ਹੁੰਦਾ ਉਹ ਕਿਸੇ ਬੰਦੇ ਦੇ ਵਿੱਚ ਦੀ ਹੋਣਾ ਹੁੰਦਾ।
ਹਾਂ, ਤੁਸੀਂ ਭਲਾ ਕਰਨ ਵਾਸਤੇ ਬੈਠੇ ਹੋ, ਲਾਲਚ ਨੂੰ ਨਹੀਂ ਬੈਠੇ।
ਨਾ, ਲਾਲਚ ਨੂੰ ਨਹੀਂ।
ਕਈ ਕਈ ਹੁੰਦੇ ਆ ਬਾਬਾ ਇਦਾਂ ਦੇ।
ਬਥੇਰੇ ਬਈ, ਬਥੇਰੇ ਬਥੇਰੇ ਬੈਠੇ ਆ। ਹੁਣ ਤਾਂ ਨਾ ਨਾ, ਅਸੀਂ
ਤੁਸੀਂ ਰੋਕਦੇ ਨਹੀਂ? ਦੇਖੋ ਬਾਬਾ ਕਹਿੰਦਾ ਮੈਂ ਕਿਸੇ ਨੂੰ ਰੋਕਦਾ ਨਹੀਂ, ਭਾਵੇਂ ਮੇਰੇ ਕੋਲ ਆਉਂਦੇ ਆ, ਇਹ ਗੁਰਦੁਆਰੇ ਵੀ ਜਾਣ, ਗੁਰੂ ਘਰ ਵੀ ਜਾਣ, ਉੱਥੇ ਵੀ ਸੀਸ ਝੁਕਾਉਣ। ਕਹਿੰਦਾ ਵੀ ਸਾਡੇ ਲਈ ਵੀ ਰੱਬ ਆ। ਬਾਬਾ, ਜਦੋਂ ਤੁਹਾਡੇ ਵਿਆਹ ਵੂ ਹੁੰਦਾ, ਤੁਸੀਂ ਫਿਰ ਬੁਲਾਉਂਦੇ ਹੋ ਬਾਬੇ ਨੂੰ?
ਹਾਂ।
ਹੂੰ?
ਹਾਂ।
ਡੇਰਿਆਂ ਦੇ ਵਿੱਚ ਵੀ ਆਉਂਦਾ ਬਾਬਾ?
ਹਾਂ, ਬਾਬੇ ਯਾਰ ਲੈ ਕੇ ਬੀੜ ਤਾਂ ਲੈ ਕੇ ਆਉਣਾ, ਜੇ ਕੋਈ ਅਖੰਡ ਪਾਠ ਕਰਾਉਣੇ ਆ ਜਾਂ ਹੋਰ ਆ, ਉਹਦੇ ਨਾਲ ਹੀ ਸਾਰਾ ਕੁਝ ਆ।
ਵੇਖੋ ਯਾਰ, ਬਾਬੇ ਦੇ ਕਿੰਨੇ ਸੋਹਣੇ ਵਿਚਾਰ ਆ। ਬਾਬਾ ਕਹਿੰਦਾ ਜਦੋਂ ਸਾਡੇ ਘਰਾਂ ਦੇ ਵਿੱਚ ਪ੍ਰੋਗਰਾਮ ਹੁੰਦਾ ਜਾਂ ਸਾਡੇ ਘਰੇ ਦੁੱਖ ਸੁੱਖ ਹੁੰਦਾ ਤੇ ਅਸੀਂ ਉਦੋਂ ਬਾਬਿਆਂ ਨੂੰ ਜ਼ਰੂਰ ਲੈ ਕੇ ਆਉਣੇ, ਹਾਜ਼ਰੀ ਉਹਨਾਂ ਦੀ ਜ਼ਰੂਰ ਲਵਾਉਣੇ ਆ। ਬਾਬਾ ਕਹਿੰਦਾ ਇਹ ਸਾਡੇ ਪਹਿਲਾ, ਬਾਬਾ ਪਹਿਲਾ ਧਰਮ ਆ ਆਪਣਾ ਇਹ।
ਹਾਂ, ਪਹਿਲਾ ਧਰਮ।
ਪਹਿਲਾ ਧਰਮ ਆ, ਜਿਹਨੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਕੁਰਬਾਨੀਆਂ ਦਿੱਤੀਆਂ।
ਹਾਂ।
ਤੇ ਬਾਬਾ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ, ਇਹਦੇ ਨਾਲ ਤੁਸੀਂ ਹੁਣ ਕਸ਼ਟ ਦੂਰ ਕਰਦੇ ਹੋ ਲੋਕਾਂ ਦਾ, ਆਹ ਜਲ ਦਿੰਦੇ ਹੋ, ਇਹ ਤੁਹਾਨੂੰ ਇਹ ਲੱਗਦਾ ਨਹੀਂ ਵੀ ਢੋਂਗ ਕਰ ਰਹੇ ਹੋ?
ਨਹੀਂ ਨਹੀਂ, ਸਾਨੂੰ ਨੀ, ਸਾਡੀਆਂ ਪ੍ਰਾਪਤੀਆਂ ਕੀਤੀਆਂ।
ਕਈ ਬਾਬੇ ਵੀਜ਼ੇ ਵੀ ਲਵਾਈ ਜਾਂਦੇ।
ਉਹ ਤਾਂ ਲਵਾਈ ਜਾਂਦੇ, ਸਾਡਾ ਉਹਦੇ ਵਿੱਚ ਕੋਈ ਅਸੀਂ ਉਹੋ ਜਿਹਾ ਕੰਮ ਨਹੀਂ ਕਰਦੇ, ਨਾ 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 ਨਾ, ਜਾਂ ਭਲਾ ਕਰੀਦਾ ਅਗਲੇ ਦਾ ਜਿੰਨਾ ਕੁ ਹੁੰਦਾ ਹੋ ਜਾਂਦਾ, ਬਾਕੀ ਠੀਕ ਆ।
ਜਿਵੇਂ ਉਹ ਠੀਕਾ ਜਿਹਾ ਮਾਰ ਦਿੰਦੇ। ਉਹਦੀ ਕੱਟੀ ਮਰ ਗਈ, ਹੁਣ ਤੂੰ ਉਹਨੂੰ ਕੀ ਕਹਿਣਾ ਚਾਹੁੰਦਾ?
ਮੈਂ ਤਾਂ ਨਹੀਂ ਮਾਰੀ ਉਹਦੀ ਕੱਟੀ, ਉਹਦੀ ਤਾਂ ਉਹਦੀ ਆਈ ਸੀਗੀ, ਹੁਣ ਬੰਦੇ ਮੈਂ ਵੀ ਮਰਨਾ ਹੀ ਇੱਕ ਦਿਨ।
ਵਾਹ, ਕੀ ਬਾਤ ਆ ਬਾਬਾ, ਤੇਰੇ ਵਿਚਾਰ ਬਹੁਤ ਸੋਹਣੇ। ਅੱਛਾ, ਉਹਦੀ ਕੱਟੀ ਦੀ ਆਈ ਸੀ ਤਾਂ ਮਰ ਗਈ।
ਹਾਂ।
ਬਾਬੇ ਬਚਾ ਨਹੀਂ ਸਕਦੇ ਬਾਬੇ?
ਨਾ, ਟਾਈਮ ਪੂਰਾ ਜਿਹੜੀ ਚੀਜ਼ ਕੋਈ ਬਚਾਉਂਦੇ ਨਹੀਂ।
ਨਾਲੇ ਕਹਿੰਦੇ ਬਾਬੇ ਬਚਾ ਦਿੰਦੇ ਆ। ਬਾਬੇ ਨਾਲੇ ਕਹਿੰਦੇ ਬਚਾ ਦਿੰਦੇ ਆ।
ਪਤਾ ਨਹੀਂ ਜੀ, ਇਹ ਕਰਨੀ ਵਾਲੇ ਇਹਨਾਂ ਨੂੰ ਹੀ ਪਤਾ ਜੀ।
ਅੱਛਾ, ਇਹਨਾਂ ਨੂੰ ਪਤਾ।
ਹਾਂਜੀ।
ਅੱਛਾ, ਹੁਣ ਤੁਸੀਂ ਇਹ ਜਲ ਲੈ ਕੇ ਜਾਓਗੇ ਘਰੇ, ਛਿੱਟਾ ਦਿਓਗੇ, ਤੁਹਾਨੂੰ ਲੱਗਦਾ ਵੀ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਊਗੀ ਇਹਦੇ ਨਾਲ?
ਹਾਂਜੀ ਹਾਂਜੀ।
ਹੈਂ?
ਹਾਂਜੀ।
ਪੱਕੀ ਗੱਲ ਆ?
ਹਾਂਜੀ ਹਾਂਜੀ।
ਤੇ ਜਦੋਂ ਤੇਰਾ ਵਿਆਹ ਹੋਇਆ, ਵਿਆਹ ਹੋ ਗਿਆ?
ਹਾਂਜੀ।
ਵਿਆਹ ਬਾਬੇ ਨੇ ਆਏ ਸੀ ਬਾਬੇ ਘਰੇ?
ਨਹੀਂ, ਬਾਬੇ ਆਸ਼ੀਰਵਾਦ ਦੇਣ ਆਏ ਸੀਗੇ ਜੀ।
ਆਸ਼ੀਰਵਾਦ ਦੇਣਾ?
ਹਾਂਜੀ।
ਅੱਛਾ ਅੱਛਾ।
ਹਾਂਜੀ।
ਕਿਆ ਬਾਤ ਆ। ਕਹਿੰਦਾ ਜਦੋਂ ਮੇਰਾ ਵਿਆਹ ਸੀਗਾ ਉਦੋਂ ਬਾਬੇ ਜ਼ਰੂਰ ਆਏ ਸੀਗੇ। ਅੱਛਾ ਮੁੰਡੇ, ਤੇ ਤੈਨੂੰ ਐਂ ਲੱਗਦਾ ਨਹੀਂ ਤੂੰ ਪੜ੍ਹ ਕੇ ਕੁਛ ਲੱਗ ਜੇ?
ਨਹੀਂ, ਮੈਨੂੰ ਬਾਬੇ ਨੇ ਕਿਹਾ, ਕਹਿੰਦਾ ਪੜ੍ਹਨਾ ਨਹੀਂ।
ਅੱਛਾ, ਕਹਿੰਦਾ ਇੱਧਰ ਹੀ ਲੱਗਣਾ?
ਹਾਂ।
ਆਹੀ ਕੰਮ ਘੈਂਟ ਆ।
ਹਾਂ ਹਾਂ।
ਇਹਦੇ 'ਚ ਪੈਸਾ ਬਹੁਤ ਆ?
ਹਾਂਜੀ।
8 ਲੱਖ ਰੁਪਇਆ 6 ਦਿਨਾਂ ਦਾ ਕਮਾ ਰਿਹਾ। ਮੈਂ ਕਹਿੰਦਾ ਸਰਕਾਰੀ ਜੋਬ ਵਾਲਾ ਪਲੱਸ 2 ਪਾਸ ਕਰਕੇ ਉਹ ਤੋਂ ਬਾਅਦ ਡਿਗਰੀਆਂ ਕਰਦਾ, ਲੱਖਾਂ ਕਰੋੜਾਂ ਰੁਪਇਆ ਲਾ ਕੇ ਕੋਈ ਹਾਸਲ ਕਰਦਾ ਆਪਦੀ ਨੌਕਰੀ ਨੂੰ। ਕਈ ਮੁੰਡੇ ਬੇਰੁਜ਼ਗਾਰ ਵੀ ਰਹਿ ਜਾਂਦੇ ਆ, ਪਰ ਮੈਂ ਕਹਿੰਦਾ ਬਾਬੇ ਬਣ ਜਾਓ। ਜਿਵੇਂ ਆ ਬਾਬਾ ਦਾਤੀ ਫੜੀ ਬੈਠਾ ਜਲ ਕਰ ਦਿੰਦਾ, ਐ ਹਾਰ ਪਾ ਲਓ ਗਲ ਦੇ ਉੱਤੇ, ਆਹ ਸਿਰ ਤੇ ਰੁਮਾਲ ਬੰਨ ਲਓ ਤੇ ਕੁੜਤਾ ਪਾ ਲਓ, ਟਿੱਕਾ ਲਾ ਲਓ ਤੇ ਬਾਬੇ ਦਾ ਨਾਂ ਲਾਓ, ਠੀਕ ਹੈ, ਤੇ 8-8 ਲੱਖ ਰੁਪਏ 6 ਮਹੀਨੇ ਦਾ, 6 ਦਿਨਾਂ ਦਾ ਬਣਾਓ। ਤੇ ਐਸੇ ਜੌਬ ਕਰਕੇ ਬੰਦਾ ਯਾਰ ਕਿੰਨੇ ਤੇ ਲੱਗੂਗਾ? 20,000 ਤੇ, 25,000 ਤੇ, 30,000 ਤੇ, 40,000 ਤੇ। ਸਰਕਾਰਾਂ ਜ਼ਿੰਮੇਵਾਰ ਆ ਬਾਬਾ ਇਹ ਚੀਜ਼ਾਂ ਦਾ, ਜਿਹੜੇ ਤੁਸੀਂ ਬਾਬੇ ਬਣ ਜਾਂਦੇ।
ਹਾਂ ਯਾਰ, ਜਿਹੜੇ ਪੜ੍ਹੇ ਲਿਖੇ ਆ ਜਵਾਕ ਵਿਚਾਰੇ ਬੇਰੁਜ਼ਗਾਰ ਫਿਰਦੇ ਆ, ਹੈ ਤਾਂ ਜ਼ਿੰਮੇਵਾਰੀ ਆ। ਕਿਉਂ ਜਿਹੜਾ ਕੋਈ ਤਕੜਾ ਉਹ ਆਪਦੇ ਘਰ ਭਰੀ ਜਾਂਦਾ ਤੇ ਜਿਹੜਾ ਕੋਈ ਗਰੀਬ ਆ, ਕਿਸੇ ਨੇ ਵਧੀਆ ਕੰਮ ਪੜ੍ਹਾਈ ਕੀਤੀ ਆ ਤੇ ਕਰਜ਼ਾ ਚੱਕ ਕੇ ਕੀਤੀ ਆ, ਉਹ ਵਿਹਲਾ ਫਿਰਦਾ, ਜਾਂ ਨਸ਼ੇ 'ਚ ਵੜੂਗਾ ਤੇ ਜਾਂ ਫਿਰ ਬਾਬਾ ਬਣੂਗਾ, ਉਹ ਤਾਂ ਕੁਛ ਤਾਂ ਕਰੂਗਾ ਹੀ।
ਕਿਆ ਬਾਤ ਹੈ। ਬਾਬਾ ਕਹਿੰਦਾ ਜਾਂ ਤਾਂ ਡੇਰੇ 'ਚ ਜਿਹੜਾ ਬਾਬਾ ਬਣਦਾ ਉਹ ਆਪਦੇ ਦੁੱਖਾਂ ਨੂੰ, ਬਾਬਾ ਯਾਰ ਕਈ ਸਾਰੇ ਬਾਬੇ ਐਂ ਹੁੰਦੇ ਆ ਕਿ ਤੁਸੀਂ ਹੋ ਇਦਾਂ ਦਾ?
ਨਹੀਂ, ਆਪਣਾ ਆਪਦਾ ਆਪਦਾ ਹੁੰਦਾ ਨੇਚਰ ਸਾਡਾ ਆਪਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ?
ਆਪਾਂ ਲੋਕਾਂ ਨੂੰ ਇਹ ਗੱਲ ਕਹਿੰਦੇ ਹੁੰਦੇ ਆ ਵੀ ਆਪਦਾ ਗੁਰੂ ਘਰ ਮੱਥਾ ਟੇਕੋ, ਆਪਦੀ ਮਿਹਨਤ ਕਰੋ ਬਸ।
ਤੇ ਤੁਹਾਡੇ ਕੋਲ?
ਸਾਡੇ ਕੋਲ ਭਲਾ ਆਓ ਨਾ ਆਓ, ਕੋਈ ਚੱਕਰ ਨਹੀਂ।
ਆਓ ਨਾ ਆਓ, ਤੁਹਾਡਾ ਚੱਲਦਾ ਹੀ ਰਹੂਗਾ।
ਹਾਂ, ਸਾਡਾ ਚੱਲਦਾ ਹੀ ਰਹਿਣਾ।
ਇਹ ਜਿਹੜੇ ਟੂਣੇ ਟੱਪੇ ਹੁੰਦੇ ਰਹਿਣਗੇ।
ਸਾਡੇ ਕਿਹੜਾ ਕੋਈ ਮਹਿੰਗੇ ਸ਼ੌਂਕ ਆ, ਦੋ ਵਕਤ ਦੀ ਰੋਟੀ ਆ, ਭੂਤ ਕੱਢਣ ਵਾਸਤੇ ਹੀ ਆ।
ਭੂਤ ਭਾਤ ਵੀ ਕੱਢ ਦਿੰਦੇ ਬਾਬਾ? ਭੂਤ ਵੀ ਕੱਢ ਦਿੰਦੇ? ਅੱਛਾ, ਇਹ ਭੂਤ ਕੱਢਣ ਵਾਸਤੇ ਹੀ ਹੈ।
ਹਾਂ
ਅੱਛਾ, ਤੁਸੀਂ ਦੱਸ ਦਿੰਦੇ ਹੋ ਵੀ ਭੂਤ ਹੈਗੀ ਹੈ?
ਹਾਂ, ਜੇ ਕਿਸੇ ਦੇ ਘਰੇ ਬੁਰੀ ਆਤਮਾ ਜਾ ਕੇ ਭਲਾ ਕਰੀਦਾ।
ਤੁਸੀਂ ਕਰ ਦਿੰਦੇ ਹੋ ਭਲਾ, ਘਰੇ ਜਾਂਦੇ ਹੋ ਫਿਰ?
ਹਾਂ। ਉਹ ਜਿਹੜੀਆਂ ਇੱਟਾਂ ਪਈਆਂ ਨਾ, ਉਹ ਕਿਸੇ ਦਾ ਭਲਾ ਕਰਕੇ ਆਂਦਾ ਸੀ, ਲੱਖ ਇੱਟ ਸੁੱਟ ਕੇ ਗਿਆ ਡੇਰੇ ਨੂੰ।
ਅੱਛਾ, ਲੱਖ ਇੱਟ ਡੇਰੇ ਨੂੰ ਹੈ।
ਹਾਂ ਹਾਂ,
ਤੇ ਘਰ ਦੇ ਵਿੱਚ ਕਹਿੰਦੇ ਵੀ ਆਪਦੇ ਮਾਂ ਪਿਓ ਨੂੰ ਰੋਟੀ ਨਹੀਂ ਦਿੰਦਾ ਬੰਦਾ ਜਿਹੜਾ ਲੱਖ ਇੱਟ ਸੱਟ ਕੇ ਗਿਆ ਇੱਥੇ।
ਉਹ ਤਗੜੇ ਸੀਗੇ, ਉਹਨਾਂ ਦਾ ਭਲਾ ਹੋ ਗਿਆ, ਜਵਾਕ ਬਿਮਾਰ ਸੀਗਾ।
ਕਈ ਜਿਹੜੇ ਜਵਾਕ ਆਪਦੇ ਪਿਓ ਨੂੰ ਆਸ਼ਰਮਾਂ ਦੇ ਵਿੱਚ ਛੱਡ ਕੇ ਆਉਂਦੇ ਬਾਬਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਗਲਤ ਆ, ਟਾਈਮ ਜ਼ਰੂਰ ਦੇਣਾ ਚਾਹੀਦਾ।
ਗਲਤ ਆ।
ਜਦੋਂ ਆਪਣਾ ਮਾਂ ਪਿਓ ਆਪਾਂ ਨੂੰ ਪਾਲਦਾ ਨਾ, ਤੇ ਆਪਾਂ ਨੂੰ ਵੀ ਪਾਲਣ ਦਾ ਹੱਕ ਆ ਉਹਨਾਂ ਨੂੰ। ਉਹ ਇੰਡੋ ਜਵਾਕਾਂ
ਅੱਛਾ, ਕੀ ਹੁਣ ਤੁਸੀਂ ਹੁਣ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਡੇਰਾਵਾਦ ਬਾਰੇ ਕੀ ਕਹਿਣਾ ਚਾਹੁੰਦੇ
ਡੇਰਾਵਾਦ ਬਾਰੇ ਮੈਂ ਤਾਂ ਇਹੀ ਗੱਲ ਕਹਿਣਾ, ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਮੱਥਾ ਟੇਕੋ, ਗੁਰੂ ਘਰ ਜ਼ਰੂਰ ਜਾਣਾ ਚਾਹੀਦਾ।
ਹੋ?
ਪਰ ਜਿਹੜਾ ਬਾਬਾ ਸਹੀ ਆ, ਜਿਹੜਾ ਕੋਈ ਨਹੀਂ ਤੁਹਾਨੂੰ ਵਹਿਮਾਂ ਭਰਮਾਂ ਚ ਪਾਉਂਦਾ, ਗਲਤ ਪਾਸੇ ਨਹੀਂ ਲੈ ਜਾਂਦਾ, ਉਹਨੂੰ ਜ਼ਰੂਰ ਮੰਨੋ।
ਵਾਹ, ਕਿਆ ਬਾਤ ਆ ਬਾਈ, ਬਹੁਤ ਸੋਹਣੇ ਵਿਚਾਰ ਆ। ਤੁਸੀਂ ਕੀ ਕਹਿਣਾ?
ਪਵਾ ਲਓ ਥੋੜਾ, ਤੁਸੀਂ ਵੀ ਕੰਮ ਵਾਸਤੇ ਪਵਾਉਣਾ।
ਥੌਲਾ ਪਵਾ ਲਓ, ਕਿਆ ਬਾਤ ਆ, ਥੌਲਾ ਪਾ ਦੋ ਬਾਬਾ ਜੀ ਫਿਰ।
ਪਾ ਦਿੰਦੇ ਆ।
ਪਾਓ। ਅੱਛਾ, ਇਹਦੇ ਨਾਲ ਹੋ ਗਿਆ ਮੇਰਾ ਸਾਰਾ।
ਹਾਂ, ਤੇਰੇ ਚ ਕੋਈ ਸਰੀਰ ਚ ਕੋਈ ਮਾੜਾ ਮੋਟਾ ਕਸ਼ਟ ਦਾ ਲੋਟ ਹੋ ਜਾਊਗਾ।
ਵਾਹ ਵਾਹ, ਕਿਆ ਬਾਤ ਆ। ਅੱਛਾ ਅੱਛਾ, ਬਹੁਤ ਧੰਨਵਾਦ ਬਾਬਾ, ਮੇਰਾ ਕੰਮ ਜਿਹੜਾ ਇਹ ਚੱਲਦਾ ਪਿਆ ਇਹ ਵਧੀਆ ਚੱਲੇ ਬਸ।
ਇਹ ਚੱਲੂ, ਦੁੱਗਣਾ ਚੱਲੂਗਾ ਹੁਣ ਤੋਂ। ਤੁਹਾਡਾ ਕੰਮ ਬਹੁਤ ਚੱਲੂਗਾ। ਤੇ ਜਦੋਂ ਤੇਰਾ ਕੰਮ ਚੱਲ ਪਿਆ, 2 ਕਿੱਲੇ ਲਏ ਨਾ ਮੈਨੂੰ ਨਾ ਮੇਰੇ ਨਾਲ ਲਵਾ ਦੀ।
ਅੱਛਾ, 2 ਕਿੱਲੇ ਬਾਬਾ ਕਹਿੰਦਾ ਮੇਰੇ ਨਾਲ ਲਵਾ ਦੀ। ਅੱਛਾ ਬਾਬਾ, ਜਿਹੜੇ ਮੈਂ ਕਮਾਉਣੇ ਆ ਉਹ ਤੂੰ ਤੈਨੂੰ ਦੇ ਜਾ।
ਨਾ ਨਾ, ਤੇਰੇ ਦੁੱਗਣੇ ਚੱਲਣਗੇ, ਤੂੰ 5-7 ਕਿੱਲੇ
ਅੱਛਾ ਅੱਛਾ ਅੱਛਾ, ਤੁਸੀਂ ਬਾਈ ਹੁਣ ਜਾਓਗੇ?
ਹਾਂ ਹਾਂ,
ਹਾਂਜੀ ਹਾਂਜੀ,
ਹੁਣ ਬਾਬਾ ਇਹਨੂੰ ਭੇਜਣਾ, ਹੁਣ ਕਿਵੇਂ ਭੇਜੋਗੇ?
ਜਾ ਬਸ, ਇਹਦਾ ਕਰਤਾ ਲਾ।
ਬਸ ਜਾ ਬਾਈ।
ਠੀਕ ਹੈ।
ਉਹ ਵਾਹ ਵਾਹ, ਕਿਆ ਬਾਤ ਹੈ ਬਾਬਾ, ਗਿਆ ਹੁਣ।
ਹਾਂ, ਮੇਰੀ ਉਮਰ 40 ਸਾਲ।
ਹੁਣ ਬਾਬਾ ਉਮਰ ਕਿੰਨੀ ਦੀ? ਅੱਛਾ ਬਾਈ ਤੂੰ ਆ ਜਾ।
ਆਪਾਂ ਤਾਂ ਬਾਬੇ ਦੇ ਨਾਲ।
ਠੀਕ ਆ ਬਾਬਾ ਜੀ ਫਿਰ, ਠੀਕ ਆ ਬਾਬਾ, ਚਲੋ ਠੀਕ।
ਚੱਲ ਠੀਕ ਆ ਬਾਬਾ, ਆ ਆ ਬਾਬਾ, ਚੱਲ ਬਾਬਾ।
ਚਲੋ।
ਵੇਖੋ ਦੋਸਤੋ, ਕਹਿੰਦੇ ਹੁੰਦੇ ਨਾ ਜਿਹੜਾ ਬਾਬਾ ਹੁੰਦਾ ਉਹ ਸਿਰਾ ਕਰਾਉਂਦਾ, ਠੀਕ ਹੈ। ਡੇਰੇ ਖੁੱਲ੍ਹਦੇ ਆ ਪੰਜਾਬ ਦੇ ਵਿੱਚ, ਕਈ ਸਹੀ ਵੀ ਆ, ਕਈ ਗਲਤ ਵੀ ਆ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਕਈ ਗਲਤ ਵੀ ਆ, ਪਰ ਸਾਡੀ ਇੱਕ ਵੀਡੀਓ ਐਂਟਰਟੇਨਮੈਂਟ ਵਾਸਤੇ ਹੁੰਦੀ ਆ। ਜਿਹੜੇ ਲੋਕ ਗੁਰੂ ਘਰਾਂ ਦੇ ਵਿੱਚ ਨਹੀਂ ਜਾਂਦੇ, ਠੀਕ ਹੈ, ਉਹ ਡੇਰਿਆਂ ਦੇ ਵਿੱਚ ਵੱਧ ਜਾਂਦੇ ਆ। ਤੇ ਆਪਣਾ ਯਾਰ ਧਰਮ ਤਾਂ ਗੁਰੂ ਗ੍ਰੰਥ ਸਾਹਿਬ, ਬਾਬਾ, ਗੁਰਦੁਆਰਿਆਂ ਦੇ ਵਿੱਚ ਜਾਣਾ ਜ਼ਰੂਰੀ ਆ। ਬਾਬਾ ਕਹਿੰਦਾ ਅਸੀਂ ਵੀ ਜਾਂਦੇ ਆ, ਜਦੋਂ ਸਾਡੇ ਘਰੇ ਗਮੀ ਆਉਂਦੀ ਹੈ, ਦੁਖੀ ਆਉਂਦੀ ਹੈ, ਅਸੀਂ ਜਾਂਦੇ ਆ ਗੁਰਦੁਆਰੇ। ਤੇ ਤੁਸੀਂ ਕਿਉਂ ਨਹੀਂ ਜਾਂਦੇ? ਤੁਸੀਂ ਡੇਰਿਆਂ 'ਚ ਪੈਰ ਰੱਖਦੇ ਹੋ, ਠੀਕ ਹੈ, ਆਪਣੇ ਛੋਟੇ ਛੋਟੇ ਜਵਾਕਾਂ ਨੂੰ ਡੇਰਿਆਂ ਦੇ ਵਿੱਚ ਲੈ ਜਾਂਦੇ ਹੋ, ਠੀਕ ਹੈ। ਉਹ ਫਿਰ ਗੁਰਦੁਆਰੇ ਨਹੀਂ ਜਾਂਦਾ, ਫਿਰ ਉਹ ਡੇਰਿਆਂ ਦੇ ਵਿੱਚ ਹੀ ਰਹਿ ਜਾਂਦਾ। ਆਪਣਾ ਜਿਹੜਾ ਧਰਮ ਆ ਨਾ, ਇੱਕ ਸਿੱਖ ਇਤਿਹਾਸ ਧਰਮ ਆ, ਜੇ ਇਹਨੂੰ ਆਪਾਂ ਬਰਕਰਾਰ ਰੱਖੀਏ, ਠੀਕ ਹੈ, ਇਹਦੇ ਨਾਲ ਕੁਛ ਵੀ ਨਹੀਂ ਹੈ, ਆਪਣਾ ਸਾਰਾ ਕੁਝ ਇਹਦੇ ਨਾਲ ਹੀ ਚੱਲਦਾ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ ਤੇ ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਵੀ ਹੁੰਦੀ ਆ। ਸਾਡੀ ਵੀਡੀਓ ਨੂੰ ਸਹੀ ਪਾਸੇ ਲੈ ਕੇ ਆਣਾ, ਗਲਤ ਪਾਸੇ ਲੈ ਕੇ ਆਣਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।